Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਕਬੀਰ ਜੀਉ। ਅਮਲ ਸਿਰਾਨੋ ਲੇਖਾ ਦੇਨਾ, ਆਏ ਕਠਨ ਦੂਤ ਜਮ ਲੇਨਾ। ਭਗਤ ਕਬੀਰ ਸਾਹਿਬ ਜੀ ਦੇ ਗੁਆਂਢ ਵਿੱਚ ਕੋਈ ਆਦਮੀ ਜਦੋਂ ਚੜ੍ਹਾਈ ਕਰਨ ਮਰਨ ਲੱਗਾ, ਜਦੋਂ ਜਮਦੂਤਾਂ ਨੇ ਆ ਕੇ ਵਿਖਾਈ ਦਿੱਤੀ ਤਾਂ ਇਸ ਨੇ ਡਰਦੇ ਤੇ ਕੰਬਦੇ ਹੋਏ ਨੇ ਕਿਹਾ ਕਿ ਮੇਰੇ ਕੋਲ ਬਹੁਤ ਸਾਰਾ ਧਨ ਹੈ, ਤੁਸੀਂ ਉਹ ਲੈ ਲਵੋ ਤੇ ਮੈਨੂੰ ਛੱਡ ਦੇਵੋ। ਅੱਗੋਂ ਜਮਦੂਤ ਕਹਿਣ ਲੱਗੇ, ਜੇਕਰ ਅਸੀਂ ਧਨ ਲੈ ਕੇ ਛੱਡ ਜਾਇਆ ਕਰੀਏ ਤਾਂ ਸਾਰੇ ਰਾਜੇ ਅਮੀਰ ਲੋਕ ਸਦਾ ਜਿਉਂਦੇ ਹੀ ਰਹਿਣ, ਕੋਈ ਮਰੇ ਨਾ, ਭਾਵ ਕੋਈ ਵੀ ਪਰਲੋਕ ਨੂੰ ਨਾ ਜਾਵੇ। ਅਸੀਂ ਧਨ ਦੀ ਵੱਢੀ ਲੈ ਕੇ ਤੈਨੂੰ ਛੱਡ ਨਹੀਂ ਸਕਦੇ। ਫਿਰ ਇਸ ਨੇ ਪਹਿਲਾਂ ਅੱਧਾ, ਫਿਰ ਤੀਜਾ ਹਿੱਸਾ ਤੇ ਫਿਰ ਸਾਰੇ ਧਨ ਦੇਣ ਦਾ ਲਾਲਚ ਦਿੱਤਾ ਕਿ ਘਾਹ ਖੋਤ ਕੇ ਗੁਜ਼ਾਰਾ ਕਰ ਲਵਾਂਗਾ, ਤੁਸੀਂ ਮੇਰਾ ਸਾਰਾ ਧਨ ਹੀ ਲੈ ਲਵੋ। ਜਮਦੂਤਾਂ ਨੇ ਕਿਹਾ, ਅਸੀਂ ਤੈਨੂੰ ਲੈ ਕੇ ਹੀ ਜਾਣਾ ਹੈ। ਫਿਰ ਉਹ ਆਦਮੀ ਕਹਿਣ ਲੱਗਾ ਕਿ ਜਿੱਥੇ ਜਿੱਥੇ ਮੇਰੀ ਮਾਇਆ ਦੱਬੀ ਹੋਈ, ਮੈਨੂੰ ਉੱਥੇ ਲੈ ਜਾਵੋ, ਉਹ ਮੇਰੀ ਸਹਾਇਤਾ ਕਰੇਗੀ। ਜਮਦੂਤ ਉੱਥੇ ਲੈ ਗਏ। ਇਸ ਨੇ ਧਨ ਨੂੰ ਕਿਹਾ ਕਿ ਮੈਂ ਸਾਰੀ ਉਮਰ ਤੇਰੀ ਸੇਵਾ ਕੀਤੀ ਹੈ, ਤੈਨੂੰ ਹਵਾ ਵੀ ਨਹੀਂ ਲੱਗਣ ਦਿੱਤੀ, ਕਦੇ ਪੁੰਨ ਦਾਨ ਵਿੱਚ ਖਰਚਿਆ ਵੀ ਨਹੀਂ ਹੈ, ਤੂੰ ਹੁਣ ਮੇਰੀ ਮਦਦ ਕਰ। ਉਸ ਵੇਲੇ ਮਾਇਆ ਨੇ ਆਪਣੀ ਸ਼ਕਤੀ ਦੁਆਰਾ ਇਸਤਰੀ ਰੂਪ ਧਾਰਨ ਕਰਦਿਆਂ ਹੋਇਆਂ ਇਉਂ ਕਿਹਾ ਕਿ ਤੂੰ ਮੇਰਾ ਇੱਥੇ ਮਿੱਟੀ ਵਿੱਚ ਦਮ ਘੁੱਟ ਕੇ ਰੱਖਿਆ, ਜਾ ਮੇਰਾ ਵੀ ਤੈਨੂੰ ਸ਼ਰਾਪ ਹੈ, ਤੂੰ ਨਰਕਾਂ ਵਿੱਚ ਪਵੇਂ। ਇਸ ਪ੍ਰਕਾਰ ਇਹ ਬਹੁਤ ਨਿਰਾਸ਼ ਹੋਇਆ ਤੇ ਜਮਦੂਤਾਂ ਨੇ ਪਕੜ ਕੇ ਪਰਲੋਕ ਨੂੰ ਅੱਗੇ ਲਾ ਕੇ ਤੋਰ ਲਿਆ। ਸੋ ਜਿਸ ਪ੍ਰਕਾਰ ਉਸ ਦੀ ਹਾਲਤ ਹੋਈ ਜਾਂ ਜਿਨ੍ਹਾਂ ਪੁਰਖਾਂ ਨੇ ਸਾਰੀ ਉਮਰ ਪਰਮੇਸ਼ਰ ਦਾ ਸਿਮਰਨ ਭਜਨ ਨਹੀਂ ਕੀਤਾ, ਕੋਈ ਨੇਕੀ ਨਹੀਂ ਕੀਤੀ, ਸਗੋਂ ਮਾਇਆ ਜੋੜਨ ਤੇ ਵਿਸ਼ੇ ਭੋਗਣ ਵਿੱਚ ਹੀ ਸਦਾ ਲੱਗੇ ਰਹੇ, ਉਹਨਾਂ ਦੀ ਅੰਤ ਵੇਲੇ ਦੀ ਹਾਲਤ ਭਗਤ ਕਬੀਰ ਸਾਹਿਬ ਵਿੱਚ ਪਾਵਨ ਸ਼ਬਦ ਵਿੱਚ ਬਿਆਨ ਕਰ ਰਹੇ ਆ। ਸੋ ਸਿਮਰਨ ਭਜਨ ਵਿੱਚ ਚਿੱਤ ਜੋੜਿਆ, ਉਹਨਾਂ ਦੀ ਅਵਸਥਾ ਵੀ ਕਥਨ ਕਰਨਗੇ। ਸੂਹੀ ਕਬੀਰ ਜੀਉ ਅਮਰ ਅਮਲ ਸਿਰਾਨੋ ਲੇਖਾ ਦੇਨਾ, ਆਏ ਕਠਨ ਦੂਤ ਜਮ ਲੇਨਾ। ਅਮਲ ਹੁੰਦਾ ਕਰਮਾਂ ਦੇ ਸਿਰਾਨੋਂ ਬੀਤਿਆਂ ਭਾਵ ਪਰਾਲਬਧ ਪੂਰੀ ਹੋਈ ਤੋਂ ਹਿਸਾਬ ਕਿਤਾਬ ਦੇਣਾ ਪਵੇਗਾ। ਵਾ ਪਰਮੇਸ਼ਰ ਦੇ ਅਮਲ ਹੁਕਮ ਅਨੁਸਾਰ ਪਰਾਲਬਧ ਮੁੱਕਣ ਤੋਂ ਕਿ ਇਤਨੇ ਸਾਲ, ਇਤਨੇ ਮਹੀਨੇ, ਇੰਨੇ ਪਹਿਰ, ਇੰਨੀਆਂ ਘੜੀਆਂ, ਇੰਨੇ ਸਵਾਸ ਲੈ ਕੇ ਜਿਉਣਾ ਹੈ, ਇਹ ਮੁੱਕਣ ਤੋਂ ਜੋ ਜ਼ਿੰਦਗੀ ਵਿੱਚ ਕਰਮ ਕੀਤੇ ਉਹਨਾਂ ਅਨੁਸਾਰ ਲੇਖਾ ਦੇਣਾ ਪਵੇਗਾ। ਇਸ ਲਈ ਕਠਨ ਕਰੜੇ ਸੁਭਾਅ ਵਾਲੇ ਦੂਤ ਜਮ ਧਰਮ ਰਾਜੇ ਦੇ ਦੂਤ ਲੇਨਾ ਕਹੀਏ ਲੈਣ ਵਾਸਤੇ ਆ ਗਏ।
ਕਿਆ ਤੈ ਖਟਿਆ ਕਹਾਂ ਗਵਾਇਆ, ਚੱਲੋ ਸਿਤਾਬ ਦੀਵਾਨ ਬੁਲਾਇਆ। ਉਹ ਜਮਦੂਤ ਕਹਿਣਗੇ, ਹੇ ਜੀਵ, ਪਰਮੇਸ਼ਰ ਨੇ ਜੋ ਤੈਨੂੰ ਸੁਆਸਾਂ ਰੂਪੀ ਪੂੰਜੀ ਦਿੱਤੀ ਸੀ, ਉਸ ਨਾਲ ਤੂੰ ਕੀ ਖੱਟਿਆ ਕਮਾਇਆ ਹੈ ਅਤੇ ਉਸ ਨੂੰ ਕਿੱਥੇ ਗਵਾਇਆ ਭਾਵ ਖਰਚ ਕੀਤਾ ਹੈ। ਹੁਣ ਤੂੰ ਸਿਤਾਬ ਛੇਤੀ ਚੱਲਣਾ ਕਰ, ਤੈਨੂੰ ਪਰਲੋਕ ਦੀ ਦੀਵਾਨ ਕਚਹਿਰੀ ਵਿੱਚ ਬੁਲਾਉਣਾ ਕੀਤਾ ਹੈ। ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਰਹਾਉ। ਦਰਹਾਲ ਹੁੰਦਾ ਸ਼ੀਘਰ ਚੱਲਣਾ ਕਰ, ਵੈਸੇ ਹਾਲਤ ਵਿੱਚ ਛੇਤੀ ਚੱਲਣਾ ਕਰ, ਤੈਨੂੰ ਦੀਵਾਨ ਹਾਕਮ ਭਾਵ ਧਰਮ ਰਾਜੇ ਨੇ ਕਚਹਿਰੀ ਵਿੱਚ ਬੁਲਾਉਣਾ ਕੀਤਾ ਹੈ। ਜੀਵ ਕਹਿੰਦਾ ਹੈ ਕਿ ਮੈਨੂੰ ਧਰਮ ਰਾਜੇ ਨੇ ਇਉਂ ਕਿਉਂ ਬੁਲਾਉਣਾ ਕੀਤਾ? ਤਾਂ ਜਮਦੂਤ ਕਹਿੰਦੇ ਹਨ ਕਿ ਧਰਮ ਰਾਜੇ ਨੂੰ ਵੀ ਹਰ ਪਰਮੇਸ਼ਰ ਦੀ ਦਰਗਾਹ ਦਾ ਫੁਰਮਾਨ ਹੁਕਮ ਆਇਆ ਕਿ ਫਲਾਣਾ ਆਦਮੀ ਮੇਰੇ ਦੁਆਰੇ ਦਿੱਤੀ ਸੁਆਸਾਂ ਦੀ ਪੂੰਜੀ ਨੂੰ ਭੋਗ ਚੁੱਕਾ, ਉਸ ਨੂੰ ਪਰਲੋਕ ਵਿੱਚ ਹਾਜ਼ਰ ਕਰੋ। ਰਹਾਉ ਬਿਸਰਾਮ ਦੇ ਕੇ ਭਗਤ ਸਾਹਿਬ ਕਿਰਪਾ ਕਰ ਰਹੇ ਆ। ਕਰੋ ਅਰਦਾਸ ਗਾਵ ਕਿਛ ਬਾਕੀ, ਲੇਉ ਨਬੇਰ ਆਜ ਕੀ ਰਾਤੀ। ਫਿਰ ਜੀਵ ਜਮਦੂਤਾਂ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਮੇਰਾ ਅਜੇ ਗਾਵ ਭਾਵ ਪਿੰਡ ਵਿੱਚ ਕੁਝ ਲੈਣ ਦੇਣ ਦਾ ਹਿਸਾਬ ਕਿਤਾਬ ਬਾਕੀ ਰਹਿੰਦਾ, ਤੁਸੀਂ ਮੈਨੂੰ ਛੱਡ ਦਿਓ, ਮੈਂ ਅੱਜ ਦੀ ਰਾਤ ਨੂੰ ਇਹ ਸਾਰਾ ਸਤਾ ਹਿਸਾਬ ਕਿਤਾਬ ਨਿਬੇੜ ਲਵਾਂ, ਭਾਵ ਮੁਕਾ ਲਵਾਂਗਾ। ਕਿਛ ਭੀ ਖਰਚ ਤੁਮਾਰਾ ਸਾਰੋ, ਸੁਬਹਿ ਨਿਵਾਜ ਸਰਾਇ ਗੁਜ਼ਾਰੋ। ਅਤੇ ਕੁਝ ਕੁ ਤੁਮਾਰਾ ਤੁਹਾਡਾ ਵੀ ਖਰਚ ਸਾਰਾਂਗਾ, ਭਾਵ ਕੁਝ ਕੁ ਤੁਹਾਨੂੰ ਵੀ ਖਰਚ ਦੇਵਾਂਗਾ। ਫਿਰ ਸੁਬਹ ਸਵੇਰ ਦੀ ਨਿਵਾਜ ਸਰਾਏ ਸਰਾਂ ਭਾਵ ਜਮ ਮਾਰਗ ਦੇ ਰਸਤੇ ਵਿੱਚ ਹੀ ਗੁਜ਼ਾਰੋ ਪੜ੍ਹ ਲਵਾਂਗਾ। ਵਾ ਸਵੇਰ ਦੀ ਨਿਵਾਜ ਇੱਥੇ ਸ਼ਰ੍ਹਾ ਵਿੱਚ ਪੜ੍ਹ ਲੈ ਲੈ ਪੈਣ ਦਿਓ, ਫਿਰ ਤੁਹਾਡੇ ਨਾਲ ਚੱਲ ਚਲਾ ਜਾਵਾਂਗਾ। ਭਾਵ ਸੰਸਾਰ ਦੇ ਮੋਹ ਵਿੱਚ ਬੱਝਾ ਜੀਵ ਹੋਰ ਸਮਾਂ ਇੱਥੇ ਗੁਜ਼ਾਰਨਾ ਚਾਹੁੰਦਾ, ਅਥਵਾ ਜਮਦੂਤ ਆਖਦੇ ਹਨ ਕਿ ਤੂੰ ਹੁਣ ਛੇਤੀ ਚੱਲ, ਸਵੇਰ ਦੀ ਨਮਾਜ਼ ਦਾ ਵਕਤ ਰਸਤੇ ਵਿੱਚ ਬੈਤਰਨੀ ਨਦੀ ਦੀ ਸਰਾਂ ਉੱਪਰ ਹੀ ਗੁਜ਼ਾਰ ਲਵੀਂ। ਭਾਵ ਮੁਸਲਮਾਨ ਮਤ ਵਿੱਚ ਮੰਨਦੇ ਆ ਕਿ ਜਮ ਮਾਰਗ ਰਸਤੇ ਦੇ ਅੱਧ ਵਿੱਚ ਬੈਤਰਨੀ ਨਦੀ ਉੱਪਰ ਸਰਾਂ ਹੈ, ਅਰਥਾਤ ਸਵਾਸਾਂ ਦੀ ਪੂੰਜੀ ਮੁੱਕੀ ਤੋਂ ਜਮਦੂਤ ਕਿਸੇ ਵੀ ਹਾਲਤ ਵਿੱਚ ਛੱਡ ਕੇ ਨਹੀਂ ਜਾਂਦੇ। ਫਿਰ ਪ੍ਰਸ਼ਨ ਸੀ, ਹੇ ਕਬੀਰ ਜੀ, ਫਿਰ ਇਸ ਸੰਸਾਰ ਸਮੁੰਦਰ ਤੋਂ ਤਰਦਾ ਕੌਣ ਆ? ਭਗਤ ਜੀ ਉੱਤਰ ਦੇ ਰਹੇ ਆ, ਸਾਧ ਸੰਗ ਜਾ ਕੋ ਹਰ ਰੰਗ ਲਾਗਾ, ਧੰਨ ਧੰਨ ਸੋ ਜਨ ਪੁਰਖ ਸੁਭਾਗਾ।
ਹੇ ਭਾਈ, ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕੇ ਜਿਸ ਪੁਰਖ ਨੂੰ ਪਰਮੇਸ਼ਰ ਦਾ ਰੰਗ ਪਿਆਰ ਲੱਗ ਗਿਆ ਹੈ, ਉਹ ਜਨ ਪੁਰਖ ਧੰਨਤਾ ਦੇ ਯੋਗ ਹੈ ਅਤੇ ਉਹ ਸੁਭਾਗਾ ਸ੍ਰੇਸ਼ਟ ਭਾਗਾਂ ਵਾਲਾ ਪੁਰਖ ਹੈ। ਈਤ ਊਤ ਜਨ ਸਦਾ ਸੁਹੇਲੇ, ਜਨਮ ਪਦਾਰਥ ਜੀਤ ਅਮੋਲੇ। ਈਤ ਲੋਕ ਊਤ ਪਰਲੋਕ ਵਿੱਚ ਪ੍ਰਭੂ ਦੇ ਜਨ ਸੇਵਕ ਹਮੇਸ਼ਾ ਹੀ ਸੁਹੇਲੇ ਸੁਖੀ ਹਨ, ਜੋ ਆਪਣੇ ਇਸ ਅਮੋਲਕ ਮਨੁੱਖਾ ਜਨਮ ਰੂਪੀ ਪਦਾਰਥ ਵਸਤੂ ਨੂੰ ਜਿੱਤ ਕੇ ਜਾਂਦੇ, ਭਾਵ ਕਾਮਾਂ ਦੇ ਵਿਸ਼ਿਆਂ ਵਿੱਚ ਖਰਾਬ ਨਹੀਂ ਹੁੰਦੇ। ਜਾਗਤ ਸੋਇਆ ਜਨਮ ਗਵਾਇਆ, ਮਾਲ ਧਨ ਜੋਰਿਆ ਭਇਆ ਪਰਾਇਆ। ਮਨਮੁਖ ਨੇ ਜਾਗ ਅਤੇ ਸੋਇਆ ਸੌਂ ਕਰਕੇ ਹੀ ਭਜਨ ਸਿਮਰਨ ਤੋਂ ਬਿਨਾਂ ਮਨੁੱਖਾ ਜਨਮ ਬੇਅਰਥ ਗਵਾ ਲਿਆ। ਅਥਵਾ ਜਾਗਦੇ ਹੋਏ ਭਾਵ ਸ਼ਾਸਤਰਾਂ ਨੂੰ ਪੜ੍ਹਨ ਵਾਲੇ ਗਿਆਨਵਾਨ ਪੰਡਤਾਂ ਵਾ ਜਾਗਦੇ ਦਿਮਾਗ ਵਾਲੇ ਮਨੁੱਖਾਂ ਨੇ ਅਵਿਦਿਆ ਦੀ ਨੀਂਦ ਵਿੱਚ ਸੁੱਤੇ ਹੋਇਆਂ ਨੇ ਆਪਣੇ ਅਮੋਲਕ ਮਨੁੱਖਾ ਜਨਮ ਨੂੰ ਵਿਅਰਥ ਗਵਾ ਲਿਆ। ਜੋ ਵੀ ਮਾਲ ਸੰਪਦਾ ਵਿਭੂਤੀ ਧਨ ਰੋਕੜੀ ਆਦਿ ਪਦਾਰਥ ਜੋੜਿਆ ਇਕੱਠਾ ਕੀਤਾ ਸੀ, ਉਹ ਅੰਤ ਨੂੰ ਪਰਾਇਆ ਬੇਗਾਨਾ ਹੋ ਜਾਂਦਾ। ਕਹੋ ਕਬੀਰ ਤੇਈ ਨਰ ਭੂਲੇ, ਖਸਮ ਵਿਸਾਰ ਮਾਟੀ ਸੰਗ ਰੂਲੇ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ, ਤੇਈ ਤੋਂ ਭਾਵ ਉਹ ਨਰ ਪੁਰਖ ਭੁੱਲੇ ਹੋਏ ਹਨ ਜੋ ਉਪਰੋਕਤ ਕਥਨ ਕੀਤੇ ਹਨ। ਉਹ ਖਸਮ ਪਤੀ ਪਰਮੇਸ਼ਰ ਨੂੰ ਵਿਸਾਰ ਭੁਲਾ ਕੇ ਅੰਤ ਨੂੰ ਮਿੱਟੀ ਦੇ ਨਾਲ ਰੁਲ ਜਾਂਦੇ, ਅਥਵਾ ਜਿਨ੍ਹਾਂ ਨੇ ਖਸਮ ਨੂੰ ਵਿਸਾਰਿਆ ਉਹ ਨਰ ਭੁੱਲ ਕਰਕੇ ਮਿੱਟੀ ਦੇ ਨਾਲ ਵਾ ਮਿੱਟੀ ਦੀਆਂ ਜੂਨੀਆਂ ਦੇ ਨਾਲ ਰਲ ਜਾਂਦੇ। ਸੂਹੀ ਕਬੀਰ ਜੀ ਲਲਿਤ, ਸੂਹੀ ਰਾਗਣੀ ਦੇ ਨਾਲ ਲਲਿਤ ਰਾਗਣੀ ਮਿਲਾ ਕੇ ਭਗਤ ਕਬੀਰ ਸਾਹਿਬ ਜੀ ਬਿਰਧ ਅਵਸਥਾ ਦੀ ਹਾਲਤ ਬਿਆਨ ਕਥਨ ਕਰ ਰਹੇ ਆ। ਥਾਕੇ ਨੈਣ ਸ਼ਰਵਨ ਸੁਨ ਥਾਕੇ, ਥਾਕੀ ਸੁੰਦਰ ਕਾਇਆ। ਹੇ ਜੀਵ, ਬਿਰਧ ਅਵਸਥਾ ਵਿੱਚ ਤੇਰੇ ਨੈਣ ਨੇਤਰ ਸੰਸਾਰਕ ਸੰਬੰਧੀਆਂ ਪਦਾਰਥਾਂ ਨੂੰ ਦੇਖ ਦੇਖ ਕੇ ਥੱਕ ਹਾਰ ਗਏ। ਸ਼ਰਵਨ ਕੰਨ ਚੁਗਲੀ ਨਿੰਦਿਆ ਦੇ ਬੋਲ ਸੁਣ ਸੁਣ ਕੇ ਥੱਕ ਹਾਰ ਗਏ ਅਤੇ ਤੇਰੀ ਸੁੰਦਰ ਸੋਹਣੀ ਕਾਇਆ ਦੇਹੀ ਵੀ ਸੰਸਾਰਕ ਵਿਵਹਾਰ ਕਰਦੀ ਭੋਗਾਂ ਨੂੰ ਭੋਗਦੀ ਹੋਈ ਥੱਕ ਗਈ, ਕਮਜ਼ੋਰ ਹੋ ਗਈ। ਜਰਾ ਹਾਕਦੀ ਸਭ ਮੀਤ ਥਾਕੀ, ਏਕ ਨ ਥਾਕ ਸਮਾਇਆ। ਜਦੋਂ ਜਰਾ ਬੁਢੇਪੇ ਨੇ ਆ ਕੇ ਹਾਕ ਆਵਾਜ਼ ਦੇ ਦਿੱਤੀ, ਤਦੋਂ ਸਾਰੀ ਮਤ ਅਕਲ ਥੱਕ ਹਾਰ ਜਾਂਦੀ, ਭਾਵ ਅਕਲ ਕੰਮ ਨਹੀਂ ਕਰਦੀ। ਵਾ ਜਿਹੜੀ ਮਤ ਬੁਢੇਪੇ ਨੂੰ ਪਰੇ ਹਾਕ ਹੱਕਦੀ ਸੀ, ਭਾਵ ਕਹਿੰਦੀ ਸੀ ਕਿ ਬੁਢੇਪਾ ਆਉਣ ਨਹੀਂ ਦੇਣਾ, ਚੰਗੀਆਂ ਖੁਰਾਕਾਂ ਖਾ ਕੇ ਸਰੀਰ ਨਰੋਆ ਰੱਖਣਾ ਹੈ, ਉਹ ਸਭ ਮਤ ਥੱਕ ਗਈ ਹੈ। ਪਰੰਤੂ ਇੱਕ ਮਾਇਆ ਦੀ ਪ੍ਰੀਤੀ ਤ੍ਰਿਸ਼ਨਾ ਨਹੀਂ ਥੱਕਦੀ। ਬਾਬਰੇ ਤੈ ਗਿਆਨ ਵਿਚਾਰ ਨ ਪਾਇਆ।
ਬਿਰਥਾ ਜਨਮ ਗਵਾਇਆ। ਰਹਾਉ। ਹੇ ਬਾਵਰੇ ਕਮਲੇ ਜੀਵ, ਤੂੰ ਗਿਆਨ ਦੀ ਵਿਚਾਰ ਨੂੰ ਪਾਉਣਾ ਨਹੀਂ ਕੀਤਾ ਵਾ ਗਿਆਨ ਸਰੂਪ ਦੀ ਵਿਚਾਰ ਨੂੰ ਪ੍ਰਾਪਤ ਨਹੀਂ ਕੀਤਾ। ਕੇਵਲ ਮਾਇਆ ਦੀ ਇੱਛਾ ਕਰਕੇ ਆਪਣਾ ਅਮੋਲਕ ਮਨੁੱਖਾ ਜਨਮ ਬੇਅਰਥ ਹੀ ਭਾਵ ਨਿਸਫਲ ਹੀ ਗੁਆ ਲਿਆ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਤਬ ਲਗ ਪ੍ਰਾਨੀ ਤਿਸੈ ਸਰੇਵ, ਜਬ ਲਗ ਘਟ ਮਹਿ ਸਾਸਾ। ਹੇ ਪ੍ਰਾਣਾਧਾਰੀ ਜੀਵ, ਅਸੀਂ ਤਾਂ ਇਹੋ ਸਿੱਖਿਆ ਦਿੰਦੇ ਹਾਂ ਕਿ ਤਦੋਂ ਤਦ ਤੱਕ ਉਸ ਪਰਮਾਤਮਾ ਨੂੰ ਸਰੇਵ ਸਿਮਰਨਾ ਕਰੋ ਜਦੋਂ ਤੱਕ ਘਟ ਸਰੀਰ ਵਿੱਚ ਸਵਾਸ ਪ੍ਰਾਣ ਚੱਲਦੇ ਆ। ਜੇ ਘਟ ਜਾਏ ਤਾਂ ਭਾਉ ਨ ਜਾਸੀ, ਹਰ ਕੇ ਚਰਨ ਨਿਵਾਸਾ। ਜੇਕਰ ਪਰਾਲਬਧ ਅਨੁਸਾਰ ਇਹ ਘਟ ਸਰੀਰ ਚਲਿਆ ਵੀ ਜਾਵੇ ਤਾਂ ਵੀ ਉਸ ਪ੍ਰਭੂ ਦਾ ਪ੍ਰੇਮ ਨਹੀਂ ਜਾਂਦਾ। ਇਸ ਪ੍ਰੇਮ ਦੇ ਸਦਕਾ ਹੀ ਪਰਮੇਸ਼ਰ ਦੇ ਚਰਨ ਕਮਲਾਂ ਵਿੱਚ ਵਸਣਾ ਹੁੰਦਾ। ਜਿਸ ਕੋ ਸ਼ਬਦ ਬਸਾਵੈ ਅੰਤਰ, ਚੂਕੈ ਤਿਸਹਿ ਪਿਆਸਾ। ਜਿਸ ਮਨੁੱਖ ਦੇ ਹਿਰਦੇ ਅੰਦਰ ਵਿੱਚ ਪਰਮੇਸ਼ਰ ਆਪ ਗੁਰਾਂ ਦੁਆਰਾ ਆਪਣੀ ਪ੍ਰਾਪਤੀ ਦਾ ਸ਼ਬਦ ਉਪਦੇਸ਼ ਵਸਾ ਦਿੰਦਾ, ਉਸ ਮਨੁੱਖ ਦੇ ਅੰਦਰੋਂ ਰਸਾਂ ਕਸਾਂ ਦੇ ਭੋਗਾਂ, ਮਾਇਆ ਆਦਿ ਦੀ ਸਭ ਪਿਆਸਾ ਤ੍ਰੇਹ ਤ੍ਰਿਸ਼ਨਾ ਚੁੱਕੀ ਜਾਂਦੀ, ਭਾਵ ਨਿਵਰਤ ਹੋ ਜਾਂਦੀ ਹੈ। ਹੁਕਮੈ ਬੂਝੈ ਚੌਪੜ ਖੇਲੈ, ਮਨ ਜਿਣ ਢਾਲੇ ਪਾਸਾ। ਜੋ ਪਰਮੇਸ਼ਰ ਦਾ ਹੁਕਮ ਬੁੱਝਣਾ ਹੈ, ਇਹੋ ਚੌਪੜ ਚੌਸਰ ਦੀ ਖੇਡ ਨੂੰ ਖੇਡਣਾ ਕਰੇ ਅਤੇ ਮਨ ਨੂੰ ਤਿੰਨਾਂ ਗੁਣਾਂ ਵੱਲੋਂ ਜਿੱਤਣ ਰੂਪ ਪਾਸਾ ਢਾਲਣਾ ਕਰੇ। ਅਰਥਾਤ ਚੁਰਾਸੀ ਲੱਖ ਜੂਨਾਂ ਰੂਪ ਖਾਨੇ ਆ, ਇਹਨਾਂ ਵਿੱਚ ਚਾਰੇ ਯੁੱਗ ਰੂਪ ਚਾਰ ਪਾਸੇ ਕਾਲ ਤੇ ਕਾਲੀ ਕੁਦਰਤ ਤੇ ਕਾਦਰ ਦੋਵੇਂ ਖੇਡ ਰਹੇ। ਇਹਨਾਂ ਚੋਂ ਜਿਹੜਾ ਮਨ ਨੂੰ ਜਿੱਤ ਲੈਂਦਾ, ਉਹ ਸੰਸਾਰ ਮਾਇਆ ਤਿੰਨਾਂ ਗੁਣਾਂ ਵੱਲੋਂ ਪਾਸਾ ਢਾਲ ਕੇ ਜਿੱਤ ਜਾਂਦਾ ਹੈ। ਜੋ ਜਨ ਜਾਨ ਭਜਹਿ ਅਬਗਤ ਕੋ, ਤਿਨ ਕਾ ਕਛੂ ਨ ਨਾਸਾ। ਜਿਹੜੇ ਜਨ ਪੁਰਖ ਅਬਗਤ ਨਾਸ਼ ਰਹਿਤ ਗਿਆਨ ਸਰੂਪ ਪ੍ਰਾਪਤ ਸਰੂਪ ਪਰਮੇਸ਼ਰ ਨੂੰ ਗੁਰਾਂ ਦੁਆਰਾ ਜਾਣ ਕਰਕੇ ਵਾ ਉਸ ਅਬਗਤ ਵਿਅਕਤੀਗਤ ਤੋਂ ਰਹਿਤ ਪ੍ਰਭੂ ਦਾ ਗੁਰਾਂ ਦੁਆਰਾ ਜਾਣ ਗਿਆਨ ਪ੍ਰਾਪਤ ਕਰਕੇ ਉਸ ਦੇ ਨਾਮ ਨੂੰ ਸਿਮਰਦੇ ਆ, ਉਹਨਾਂ ਦਾ ਕੁਝ ਵੀ ਗੁਣ ਨਾਸਾ ਨਾਸ਼ ਨਹੀਂ ਹੁੰਦਾ, ਭਾਵ ਕੋਈ ਸਵਾਸ ਨਿਸਫਲ ਨਹੀਂ ਜਾਂਦਾ। ਕਹੋ ਕਬੀਰ ਤੇ ਜਨ ਕਬਹੁ ਨ ਹਾਰਹਿ, ਢਾਲ ਜੋ ਜਾਣਹਿ ਪਾਸਾ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਜਨ ਪੁਰਖ ਕਦਾ ਚਿੱਤ ਵੀ ਸੰਸਾਰ ਵਿੱਚ ਹਾਰ ਕੇ ਨਹੀਂ ਜਾਂਦੇ, ਜਿਹੜੇ ਦੇਹ ਅਭਿਮਾਨ ਵੱਲੋਂ ਵਾਹਿਗੁਰੂ ਵੱਲ ਪਾਸਾ ਢਾਲਣਾ ਜਾਣਦੇ ਆ। ਸੂਹੀ ਲਲਤ ਕਬੀਰ ਜੀਉ।
ਭਗਤ ਕਬੀਰ ਸਾਹਿਬ ਜੀ ਦੇ ਪਾਸ ਇੱਕ ਜ਼ਿਮੀਂਦਾਰ ਨੇ ਆ ਕੇ ਬੇਨਤੀ ਕੀਤੀ ਕਿ ਮਹਾਰਾਜ, ਮੈਨੂੰ ਇੱਕ ਪਟਵਾਰੀ ਬਹੁਤ ਤੰਗ ਕਰਦਾ। ਇਹ ਸੁਣ ਕੇ ਭਗਤ ਕਬੀਰ ਸਾਹਿਬ ਜ਼ਮੀਨ ਦੇ ਅਲੰਕਾਰ ਦੁਆਰਾ ਉਪਦੇਸ਼ ਕਥਨ ਕਰਦੇ ਆ। ਪਹਿਲਾਂ ਅਗਿਆਨ ਕਾਲ ਦੀ ਅਵਸਥਾ ਦੱਸਦੇ ਅਤੇ ਫਿਰ ਗਿਆਨ ਕਾਲ ਦੀ ਅਵਸਥਾ ਦੱਸਣਗੇ। ਏਕ ਕੋਟ ਪੰਚ ਸਿਕਦਾਰਾ ਪੰਚੇ ਮਾਗਹਿ ਹਾਲਾ। ਇੱਕ ਸਰੀਰ ਰੂਪੀ ਕੋਟ ਕਿਲਾ ਅਰਥਾਤ ਨਗਰ ਹੈ। ਇਸ ਵਿੱਚ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਿਕਦਾਰਾ ਹਾਕਮ ਹਨ। ਇਹ ਪੰਜੇ ਹੀ ਹਾਲਾ ਮਾਮਲਾ ਮੰਗਦੇ, ਭਾਵ ਆਪਣੇ ਆਪਣੇ ਵੱਲ ਖਿੱਚਦੇ ਆ। ਜਿਮੀ ਨਾਹੀ ਮੈਂ ਕਿਸੀ ਕੀ ਬੋਈ, ਜਿਮੀ ਨਾਹੀ ਮੈਂ ਕਿਸੀ ਕੀ ਬੋਈ, ਐਸਾ ਦੀਨ ਦੁਖਾਲਾ। ਮੈਂ ਇਹਨਾਂ ਪੰਜਾਂ ਵਿੱਚੋਂ ਕਿਸੇ ਦੀ ਵੀ ਜਿਮੀ ਜ਼ਮੀਨ ਵੀ ਬੋਈ ਬੀਜੀ ਨਹੀਂ, ਭਾਵ ਆਪਣੀ ਬੁੱਧੀ ਬਿਰਤੀ ਨੂੰ ਕਿਸੇ ਵਿਸ਼ੇ ਵਿੱਚ ਪ੍ਰਵਿਰਤ ਨਹੀਂ ਹੋਣ ਦਿੱਤਾ, ਅਰਥਾਤ ਬਿਰਤੀ ਰੂਪੀ ਜ਼ਮੀਨ ਹੈ, ਵਿਸ਼ਿਆਂ ਦਾ ਸੰਸਕਾਰ ਰੂਪੀ ਬੀਜ ਹੈ ਅਤੇ ਬਿਰਤੀ ਦਾ ਵਿਸ਼ਿਆਂ ਵਿੱਚ ਲਗਾਉਣਾ ਬੀਜਣਾ ਹੈ। ਫੇਰ ਅਜਿਹਾ ਮਾਮਲਾ ਦੇਣਾ ਦੁਖਾਲਾ ਦੁਖਦਾਈ ਹੈ। ਵਾਏ ਪੰਜੇ ਫਿਰ ਵੀ ਅਜਿਹਾ ਦੁੱਖ ਦਿੰਦੇ ਜੋ ਕਿਹਾ ਨਹੀਂ ਜਾਂਦਾ। ਹਰ ਕੇ ਲੋਗਾ ਮੋਕੋ ਨੀਤ ਡਸੈ ਪਟਵਾਰੀ। ਹੇ ਹਰ ਕੇ ਪਰਮੇਸ਼ਰ ਦੇ ਲੋਕੋ, ਸੰਤ ਜਨੋ, ਮੋਕੋ ਮੇਰੇ ਤਾਈਂ ਪਟਵਾਰੀ ਹਿਸਾਬ ਕਿਤਾਬ ਰੱਖਣ ਵਾਲਾ, ਭਾਵ ਧਰਮ ਰਾਜਾ ਨਿਤਾ ਪ੍ਰਤੀ ਡੰਗ ਦਾ ਭਾਵ ਡਸੈ ਤਾੜਦਾ ਹੈ, ਦੁੱਖ ਦਿੰਦਾ ਹੈ। ਪਟਵਾਰੀ ਭਾਵ ਮਨੁੱਖਾ ਜਨਮ ਦੀ ਪਟ ਵਾਰੀ ਵਾਰੀ ਨੂੰ ਸੰਸਾਰ ਵੱਲ ਪੱਟ ਪੁੱਟਣ ਵਾਲ ਭਾਵ ਲੈ ਕੇ ਜਾਣ ਵਾਲੇ ਕਾਮ ਕ੍ਰੋਧ ਵਿੱਚ ਲਾਉਣ ਵਾਲਾ ਧਰਮ ਰਾਜਾ ਬਹੁਤ ਦੁੱਖ ਦਿੰਦਾ। ਊਪਰ ਭੁਜਾ ਕਰ ਮੈਂ ਗੁਰ ਪਹਿ ਪੁਕਾਰਿਆ, ਤਿਨ ਹਉ ਲਿਆ ਉਬਾਰੀ ਰਹਾਉ। ਸੋ ਹੁਣ ਊਪਰ ਉੱਪਰ ਨੂੰ ਭੁਜਾ ਬਾਂਹ ਕਰਕੇ ਵਾ ਆਪਣੀ ਬਿਰਤੀ ਰੂਪੀ ਭੁਜਾ ਨੂੰ ਸੰਸਾਰਕ ਪਦਾਰਥ ਵੱਲੋਂ ਵੈਰਾਗ ਦੇ ਸਹਿਤ ਉਪਰਾਮ ਕਰਨ ਰੂਪ ਉੱਪਰ ਚੁੱਕ ਕਰਕੇ ਮੈਂ ਆਪਣੇ ਗੁਰੂ ਕੋਲ ਚਿੱਤ ਦੀ ਬਿਰਤੀ ਸਨਮੁਖ ਕਰਕੇ ਪੁਕਾਰਨਾ ਕੀਤਾ। ਉਹਨਾਂ ਗੁਰਾਂ ਨੇ ਮੈਨੂੰ ਇਹਨਾਂ ਹਾਕਮਾਂ ਧਰਮ ਰਾਜੇ ਕੋਲੋਂ ਬਚਾ ਲਿਆ ਹੈ ਰਹਾਉ। ਸੋ ਇੱਥੇ ਨੋਟ ਕਰਨ ਵਾਲੀ ਗੱਲ ਆ ਕਿ ਬਚਾਉਣ ਦਾ ਤਰੀਕਾ ਤੀਸਰੇ ਪਦ ਵਿੱਚ ਦੱਸਣਗੇ। ਨੌ ਡਾਢੀ ਦਸ ਮੁਨਸਫ ਧਾਵਹਿ ਰਈਅਤ ਬਸਨ ਨਾ ਦੇਹੀ। ਨੌ ਗੋਲਕਾਂ ਡਾਢੀ ਹੁੰਦਾ ਜਰੀਬ ਕਸ਼ ਜ਼ਮੀਨ ਨੂੰ ਮਾਪਣ ਵਾਲੇ ਹਨ ਅਤੇ ਦਸ ਦਸੇ ਇੰਦਰੇ ਮੁਨਸਫ ਮੁਨਸਫ ਇਨਸਾਫ ਕਰਨ ਵਾਲੇ ਆਪੋ ਆਪਣੇ ਵਿਸ਼ਿਆਂ ਵੱਲ ਦੌੜਦੇ, ਜੋ ਸ਼ੁਭ ਗੁਣਾਂ ਰੂਪੀ ਰਈਅਤ ਪਰਜਾ ਨੂੰ ਹਿਰਦੇ ਵਿੱਚ ਵਸਣ ਠਹਿਰਨ ਨਹੀਂ ਦਿੰਦੇ। ਡੋਰੀ ਪੂਰੀ ਮਾਪਹਿ ਨਾਹੀ ਬਹੁ ਬਿਸਟਾਲਾ ਦੇਹੀ। ਇਹ ਮਿਣਨ ਵਾਲੀ ਡੋਰੀ ਰੱਸੀ ਪੂਰੀ ਨਹੀਂ ਮਿਣਦੇ, ਭਾਵ ਪਰਾਲਬਧ ਉੱਪਰ ਪ੍ਰਸੰਨ ਨਹੀਂ ਰਹਿਣ ਦਿੰਦੇ ਅਤੇ ਬਹੁਤ ਵਿਸ਼ਿਆਂ ਰੂਪੀ ਬਿਸਟਾਲਾ ਵੱਢੀ ਲੈਂਦੇ, ਭਾਵ ਮਨ ਨੂੰ ਵਿਸ਼ਿਆਂ ਵਿੱਚ ਲਾ ਕੇ ਪਰਮਾਰਥ ਵੱਲੋਂ ਟਾਲ ਦਿੰਦੇ ਹਨ। ਅੱਗੇ ਬਚਾਉਣ ਦਾ ਤਰੀਕਾ ਦੱਸਦੇ ਆ।
ਬਹੱਤਰ ਘਰ ਇਕ ਪੁਰਖ ਸਮਾਇਆ, ਉਨ ਦੀਆ ਨਾਮ ਲਿਖਾਈ। ਬਹੱਤਰ ਕਰੋੜ ਬਹੱਤਰ ਲੱਖ ਬਹੱਤਰ ਹਜ਼ਾਰ ਦੋ ਸੌ ਦੋ ਨਾੜੀਆਂ ਵਾ ਬਹੱਤਰ ਮੋਟੀਆਂ ਨਾੜੀਆਂ ਵਾਲੇ ਸਰੀਰ ਰੂਪੀ ਘਰ ਵਿੱਚ ਇੱਕ ਅਦਵੈਤ ਰੂਪੀ ਪਰਿਪੂਰਨ ਪਰਮਾਤਮਾ ਸਮਾਇਆ ਹੋਇਆ। ਉਹਨਾਂ ਗੁਰਾਂ ਨੇ ਉਸ ਪਰਿਪੂਰਨ ਪ੍ਰਭੂ ਦਾ ਨਾਮ ਲਿਖਾ ਦਿੱਤਾ, ਜਣਾ ਦਿੱਤਾ, ਅਥਵਾ ਜਦੋਂ ਗੁ ਉਹਨਾਂ ਗੁਰਾਂ ਦਾ ਦਿੱਤਾ ਹੋਇਆ ਨਾਮ ਹਿਰਦੇ ਵਿੱਚ ਲਿਖ ਲਿਆ, ਭਾਵ ਬਾਰੰਬਾਰ ਸਿਮਰਿਆ, ਤਦੋਂ ਬਹੱਤਰ ਕੋਠੜੀਆਂ ਵਾਲੇ ਸਰੀਰ ਵਿੱਚ ਇੱਕੋ ਪ੍ਰਭੂ ਹੀ ਸਮਾਇਆ ਹੋਇਆ ਪ੍ਰਤੀਤ ਹੋਇਆ। ਧਰਮ ਰਾਏ ਕਾ ਦਫ਼ਤਰ ਸੋਧਿਆ, ਬਾਕੀ ਰਿਜਮ ਨ ਕਾਈ। ਇਉਂ ਨਾਮ ਪ੍ਰਾਪਤ ਕਰਕੇ ਜਦੋਂ ਧਰਮ ਰਾਜੇ ਦਾ ਅੰਤঃਕਰਨ ਰੂਪੀ ਦਫ਼ਤਰ ਸੋਧਿਆ, ਸੋਧ ਕੇ ਵੇਖਿਆ, ਤਦੋਂ ਸੰਚਿਤ ਪਰਾਲਬਧ ਕਿਰੇਮਾਨ ਆਦਿ ਕਰਮਾਂ ਦਾ ਕੋਈ ਬਕਾਇਆ ਰਿਜਮ ਰੰਚਕ ਮਾਤਰ ਵੀ ਨਾ ਨਿਕਲਿਆ। ਸੰਤਾਂ ਕਉ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਹੇ ਭਾਈ, ਸੰਤ ਜਨਾਂ ਵਾ ਸੰਤ ਸ਼ਾਂਤ ਚਿੱਤ ਗੁਰਾਂ ਨੂੰ ਮਤਾਂ ਕੋਈ ਨਿੰਦਣਾ ਕਰੋ, ਕਿਉਂਕਿ ਸ਼ਾਂਤ ਚਿੱਤ ਮਹਾਤਮਾ ਜਨ ਗੁਰੂ ਸਾਹਿਬ ਤੇ ਰਾਮ ਪਰਮੇਸ਼ਰ ਦੋਵੇਂ ਇੱਕ ਰੂਪ ਹਨ। ਕਹੁ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਬੇਕੋ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਸੋ ਉਹ ਗੁਰੂ ਪਾਉਣਾ ਕੀਤਾ ਹੈ ਜਿਸ ਦਾ ਨਾਮ ਬਿਬ ਦੋ ਭਾਵ ਜੀਵ ਤੇ ਈਸ਼ ਦੀ ਏਕੋ ਏਕਤਾ ਕਰਾਉਣ ਵਾਲਾ ਅਰਥਾਤ ਗਿਆਨਵਾਨ ਹੈ, ਵਾ ਜਿਨ੍ਹਾਂ ਦਾ ਨਾਮ ਨਿਰਗੁਣ ਤੇ ਸਰਗੁਣ ਦੀ ਏਕਤਾ ਕਰਾਉਣ ਵਾਲੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਹੈ। ਵਾਹਿਗੁਰੂ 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 ਵਾਹਿਗੁਰੂ।
Waheguru Waheguru. Waheguru ji ਕਾ khalsa, waheguru ਜੀ ਕੀ ਫਤਿਹ।